ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੇ ਇੱਧਰ ਤਾਂ ਊਂ ਲਗਭਗ ਕੰਮ ਨਿਬੜੀ ਪਏ ਨੇ, ਆਪਾਂ ਚੱਲਦੇ ਆਂਗੇ ਉਧਰਲੇ ਘਰ। ਤੇ ਪਹਿਲਾਂ ਕੱਪੜੇ ਸਿਉਣਾ ਹੀ ਮਾਰਨ ਵਾਲੇ ਨੇ ਨਾ, ਇਹ ਮਾਰ ਲਾਂਗੇ।
ਹਾਂ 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 ਹਾਂ
ਮਾੜੇ ਮੋਟੇ ਜਿਹੜੇ ਹੋਏ ਨੇ, ਕੁਛ ਗੁੱਗੇ ਵਾਲਾ ਮੇਲਾ ਆਉਣ ਵਾਲਾ ਗਾ, ਉਹਦੇ ਕਰਕੇ ਸਾਫ ਸਫਾਈਆਂ ਦਾ ਕੰਮ ਚੱਲ ਰਿਹਾ। ਤੇ ਉਧਰਲੇ ਘਰ ਤਾਂ ਨਿਬੜ ਗਿਆ, ਹੁਣ ਕੱਲ ਨੂੰ ਇੱਧਰਲੇ ਘਰ ਆਪਾਂ ਕਰਨਾ ਸ਼ੁਰੂ ਕਰਾਂਗੇ ਕੰਮ ਤੇ ਇੱਧਰੋਂ ਸਫਾਈ ਕਰਾਂਗੇ।
ਹਾਂ ਹਾਂ।
ਤੇ ਹੁਣ ਆਪਾਂ ਚਲੋ ਕੱਪੜੇ ਦੇ ਸਿਉਣਾ ਮਾਰਦੇ ਨੇ, ਫਿਰ ਉਧਰ ਵੀ ਸੰਦ ਸੰਦ ਲਾਉਣਗੇ ਧੋ ਕੇ, ਤੇ ਫਿਰ ਆਪਾਂ ਉਧਰਲੇ ਘਰ ਚੱਲ ਜਾਂਗੇ ਨੇ, ਆਪਾਂ ਧਾਰ ਧਾਰ ਚੋਵਾਂਗੇ ਨੇ, ਉਧਰ ਹੋਰ ਕੰਮ ਕਰਨ ਵਾਲੇ ਨੇ।
ਖੇਤੋਂ ਸਬਜ਼ੀ ਲਿਆਵਾਂਗੇ ਤੋੜ ਕੇ।
ਹਾਂ, ਖੇਤੋਂ ਸਬਜ਼ੀ ਵੀ ਲਿਆਉਣੀ ਹੈ ਤੋੜ ਕੇ ਸੱਚ ਨਾ, ਆਪਾਂ ਸਕੂਟਰੀ ਤੇ ਵਗ ਜਾਂਗੇ, ਧਾਰ ਵੀ ਚੋਲਾਂਗੇ ਸਾਰੇ।
ਹਾਂ, ਨਾਲੇ ਅੰਬ ਲਾ ਆਵਾਂਗੇ ਖੇਤ ਜਿਹੜਾ ਘਰੇ ਹੋ ਰਿਹਾ ਵੱਡਾ ਸਾਰਾ।
ਲੱਗ ਜੂਗਾ ਉਹ ਸਾਉਣ ਦਾ ਮਹੀਨਾ ਨਾ, ਚੱਲ ਤਾਂ ਪਊਗਾ ਉਹ।
ਹਾਂ, ਲੱਗ ਜੂਗਾ। ਹਾਂ, ਚੱਲ ਤਾਂ ਪਊਗਾ।
ਹੂੰ, ਪੱਟ ਲਾਂਗਾ।
ਖਾਸਾ ਹੋ ਗਿਆ ਹੁਣ ਤਾਂ।
ਵਧੀਆ ਖਾਸਾ ਵੱਡਾ ਹੋ ਰਿਹਾ, ਦੇਖੋ ਜੇ ਚੱਲ ਪਿਆ ਤਾਂ ਲਾ ਦਾਂਗੇ।
ਹਾਂ ਹਾਂ ਹਾਂ, ਨਾ ਚੱਲ ਪਊਗਾ ਵਧੀਆ।
ਉਹ ਸਾਰੇ ਬੂਟੇ ਨੇ ਆਪਣੇ ਖੇਤ ਵੀ ਫਲਾਂ ਦੇ, ਕੱਲੇ ਅੰਬਾਂ ਦਾ ਨਹੀਂ ਹੈਗਾ।
ਹਾਂ ਹਾਂ, ਇੱਕ ਦੇਖੀ ਆ ਹੈ, ਕੀ ਕਹਿੰਦੇ ਨੇ, ਬਿਲ ਗੁੱਦ ਦੇ ਬੀ ਪਏ ਨੇ, ਉਹ ਲਾ ਆਵਾਂਗੇ।
ਉਹ ਹੋ ਜੂਗੀ।
ਹਾਂ, ਹੋ ਜੂਗੀ, ਬੀ ਲਾ ਦਾਂਗੇ। ਇੰਨੇ ਸਾਰੇ ਬੀ ਪਏ ਨੇ।
ਆਪਾਂ ਗਮਲੇ 'ਚ ਲਾ ਕੇ ਦੇਖ ਲਾਂਗੇ ਪਹਿਲਾਂ ਕਿਵੇਂ ਅੰਬਾਂ ਦਾ ਬੂਟਾ ਹੋ ਗਿਆ ਤਾਂ ਹੋ ਜਾਣਾ, ਫਿਰ ਆਪਾਂ ਖੇਤ ਲਾ ਦਾਂਗੇ।
ਆਹੋ। ਹਾਂ ਹਾਂ ਹਾਂ
ਗਮਲੇ 'ਚ ਦੱਬ ਕੇ ਦੇਖ ਲੈਣੇ ਆਂਗੇ।
ਹਾਂ ਹਾਂ
ਤੇ ਖੇਤ ਹੋਰ ਤਾਂ ਆਪਣੇ ਸਾਰੇ ਜਗ੍ਹਾ ਮਸੰਮੀਆਂ ਕਿੱਡੇ ਕਿੱਡੇ ਲੱਗ ਰਹੇ ਨੇ, ਉਹਦੇ ਮੈਂ ਰਾਜੀ ਨੂੰ ਵੀ ਦਿਖਾਈਆਂ ਨਾ, ਭਰੇ ਪਏ ਨੇ ਬੂਟੇ।
ਹਾਂ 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 ਹਾਂ।
ਹੋਰ ਲੈ ਚੱਲ ਸਿਉਣਾ ਮਾਰ ਹੀ ਲੈਨੇ ਆ, ਫਿਰ ਉਧਰਲੇ ਘਰ ਵੀ ਬਹੁਤ ਕੰਮ ਪਏ ਨੇ।
ਨਾਰ ਤਾਂ ਵਾਲੇ ਨੇ, ਉਹ ਦੇਖੀ ਬੀ ਪੱਕੇ ਨੇ ਉਹਨਾਂ ਚ ਨਹੀਂ।
ਉਹ ਚ ਨਾਰ ਚ?
ਹਾਂ
ਹਾਂ, ਉਹ ਇੱਕ ਤਾਂ ਵਧੀਆ ਜਿਹੜਾ ਇੱਥੇ ਲਾਇਆ ਨਾਰਾਂ ਦਾ ਬੂਟਾ, ਜਿਹੜਾ ਪਹਿਲਾਂ ਲਗਾ ਪੱਕ ਤਾਂ ਜਾਂਦੇ ਨੇ, ਮੂੰਹ ਜੇ ਫੁੱਲ ਜਾਂਦੇ ਨੇ, ਪਤਾ ਨਹੀਂ ਕਿਉਂ ਐ ਬੀਜ ਗਿਰੀ ਜਾਂਦੇ।
ਹਾਂ ਹਾਂ। ਗੁੰਨੂ ਕੇ ਵੀ ਆਈ ਨੇ, ਇੱਕ ਦਿਨ ਉਹਦਾ ਡੈਡੀ ਲਿਆਇਆ ਸੀ ਗੁੰਨੂ ਦਾ, ਦੇਖੀ ਬੀ ਆਈ ਪੱਕੇ ਆਪਦੇ ਵਾਲੇ ਵਾਂਗੂ।
ਹੂੰ। ਲੈ
ਉਹ ਦੇਖਣ ਨੂੰ ਪੱਕਾ ਕਾਲਾ ਹੋਇਆ ਪਿਆ ਜਮੀ ਨਾਰ।
ਲਾਲ ਲਾਲ ਹੋ ਰਹੇ ਨੇ ਤਾਂ ਵਿੱਚੋਂ, ਪਤਾ ਨੀ ਕੀ ਹੋ ਰਿਹਾ, ਪਤਾ ਨੀ ਬੀਆਂ ਦਾ ਫਰਕ ਆ, ਪਤਾ ਨੀ ਐਤਕੀ ਮੌਸਮ ਦਾ ਫਰਕ ਆ, ਸਾਰੇ ਨਾਰਾਂ ਹੀ ਹੋ ਰਹੇ ਨੇ, ਖੇਤ ਵੀ ਐਂ ਹੋਏ ਪਏ ਨੇ।
ਹਾਂ ਹਾਂ। ਹੋਰ ਪਤਾ ਹੀ ਨਹੀਂ, ਪਤਾ ਨਹੀਂ ਕੀ ਮੌਸਮ ਦਾ ਫਰਕ ਹੈ ਕੋਈ ਪਤਾ ਨਹੀਂ।
ਹੋਰ ਆਈ ਹੋ ਰਿਹਾ ਗਾ। ਚਲੋ ਉਹ ਤਾਂ ਥੱਕ ਜੇ ਗਏ ਹਨਾ ਘਰ ਸਮਾਰਦੇ ਸਮਾਰਦੇ।
ਤੇਰੇ ਪਾਪੇ ਦੀ ਤੇ ਇੱਕੋ ਪੈਂਟ ਤੇ ਰੋਜ਼ ਕਰੀ ਜਾਂਦਾ ਮੇਰੇ ਪੈਂਟਾਂ ਉਧਰ ਹੀ, ਇੱਕ ਪੈਂਟ ਹੈ।
ਲੈ ਇੱਕ ਪੈਂਟ ਦੀ ਸਿਉਣਾ ਪਰ ਮਾਰਨ ਵਾਲੀ ਆ ਬਸ।
ਮੈਂ ਤੇ ਇੱਕ ਦਿਖੀ।
ਹੋਰ ਆ ਇੱਕ ਦੋ ਤਿੰਨ ਨਹੀਂ ਚੜੂਗਾ ਫਿਰ ਤਾਂ।
ਐਂ ਤਾਂ ਉੱਡ ਜੂਗਾ ਇੱਕ ਦਿਨ ਚ ਤਾਂ।
ਹਾਂ, ਕੱਲ ਨੂੰ ਤਾਂ ਉੱਡ ਜੂਗਾ, ਅੱਜ ਅੱਜ ਹੀ ਆ।
ਆ ਰੂਟਾਮੀਟਰ ਤਾਂ ਲਾ ਦਿੰਦੇ।
ਕਿਹਾ ਤਾਂ ਹੈਗਾ ਸੀ, ਮੈਂ ਹੁਣ ਧੋ ਕੇ ਲਾ ਦੂੰਗੇ।
ਕੀ ਲੱਗਦਾ ਤਿੰਨ ਜਾਣਿਆਂ ਨੂੰ, ਇੱਕ ਜਣਾ ਭੱਜ ਕੇ ਮੋਟਰ ਚਲਾ ਜਾਂਦਾ ਖੇਤ।
ਹੋਰ ਮਿੰਟ 'ਚ ਹੀ ਨਿਬੜ ਜਾਂਦਾ ਕੰਮ ਤਾਂ ਉਹਦਾ, ਮੈਂ ਆਪਦੇ ਅੰਦਰ ਲੱਗ ਜਾਂਦੇ ਸਾਰੇ ਸੰਦ।
ਹੋਰ ਹੋਰ।
ਚਲ।
ਕੱਲ ਨੂੰ ਲਾ ਦੇਣਗੇ।
ਹੋਰ।
ਨਾ ਮੱਕੀ ਜਿਹਦਾ ਵੀ ਇੱਕ ਪਾਸਾ ਹੁੰਦਾ, ਥੈਲੀਆਂ ਚ ਪਾ ਦੇ।
ਕੱਲ ਨੂੰ ਜੇ ਧੁੱਪ ਆ ਗਈ, ਸਾਰੀ ਮੱਕੀ ਬਾਹਰੇ ਕੱਢ ਦਿਓ।
ਸਾਰੀ ਪਾ ਕੇ ਬਸ ਕੱਲ ਨੂੰ ਹੱਥ ਨਹੀਂ ਥੈਲੀਆਂ ਚ ਪਾ ਦਾਂਗੇ।
ਥੈਲੇ ਵੀ ਉਹ ਚਕਾ ਦਿਓ ਉਧਰਲੇ ਪਾਸੇ।
ਹੈਂ?
ਥੈਲੇ ਵੀ ਉਧਰ ਚਕਾ ਦੇ ਅੰਦਰ ਜੇ।
ਉਧਰ ਹੀ ਚੁਕਾ ਦਾਂਗੇ।
ਉਰੇ ਰੂਟਾ ਮੀਟਰ ਤੇ ਉਹ ਸਹਾਗਾ ਲਾ ਦੇਣਗੇ ਤਵੀਆਂ
ਸਹਾਗਾ ਨਹੀਂ, ਹਲ।
ਹਲ।
ਹਲ ਸੱਚ ਮੇਰੇ ਯਾਦ ਹੀ ਨਹੀਂ ਰਿਹਾ ਵੀ ਹਲ ਕਿੱਥੇ ਖੜੇ ਨੇ, ਆਪਣੇ ਖੇਤ ਖੜੇ ਨੇ ਨਾ।
ਹੋਰ ਹਲ ਵੀ ਪਾਉਣ ਵਾਲੇ ਨੇ।
ਹੋਰ।
ਤਿੰਨੇ ਚਾਰੇ ਚੀਜ਼ਾਂ ਇੱਧਰ ਲੱਗ ਜਾਣਗੀਆਂ ਇੱਕ ਪਾਸੇ।
ਜਿੰਦਰਾ ਤੇ ਹਲ ਤੇ ਰੂਟਾ ਮੀਟਰ, ਤਿੰਨੇ ਚੀਜ਼ਾਂ।
ਹਾਂ, ਉਧਰ ਭਾਵੇਂ ਜੀ ਇੱਕ ਪਸ਼ੂ ਬੰਨ ਲਿਆ ਖੁਰਲੀ ਤੇ।
ਹੂੰ, ਆ ਕੱਟੇ ਜਿਹੇ ਬਣ ਲਿਆ ਕਰਾਂਗੇ।
ਹਾਂ, ਤੰਗ ਕਰਦਾ ਇਹ ਕੱਟੀ ਨੂੰ ਬਹੁਤ।
ਹਰਿਆ ਉਹ ਤਾਂ ਉੱਤੇ ਤੱਕ ਵਗ ਗਈ।
ਫੱਟੀ 'ਚ ਪਾਟ ਗਿਆ ਤੇ ਫੱਟੀ 'ਚ ਪਾਟ ਗਿਆ ਤੀ ਇੱਕ ਵਾਰੀ ਦਾ ਇਹ।
ਰੌਲਾ ਪਾਉਂਦੀ ਰਹਿੰਦੀ, ਹੁਣ ਸਫਾਈ ਕਰਨੀ।
ਮੈਂ ਤਾਂ ਫੱਟੀ ਸਿੱਟਦੀ ਹਾਂ ਉਹਨੂੰ ਪਤਾ ਕਿੱਥੇ ਚੱਕ ਕੇ। ਉਹੀ ਧਰ ਲੈਂਦੀ ਹਾਂ ਮੈਂ ਤਾਂ ਚੱਕ ਕੇ। ਮੈਂ ਤਾਂ ਹੁਣ ਲੈਂਦੀ ਨਹੀਂ, ਕਿਤੇ ਮਰਜ਼ੀ ਪਈ ਰਹੇ। ਉਹ ਤਾਂ ਬਹੁਤ ਤੰਗ ਕਰਦੀ ਆ ਫੱਟੀਆਂ। ਸਾਰੇ ਕੱਪੜੇ ਪਾੜਤੇ ਨੇ।
ਤਰਪਾਈਆਂ ਜਿਹੀਆਂ ਵੀ ਲੱਗੀ ਜਾਂਦੀਆਂ।
ਤਰਪਾਈਆਂ ਸਾਡੀਆਂ ਤਾਂ ਆਪ ਫਿਰਦੀਆਂ ਨੇ ਸਾਰੀਆਂ ਉਹ ਹੋ ਗਈਆਂ।
ਹੋਰ।
ਉਧਰੋਂ ਕੁਰਸੀਆਂ ਜਿਹੇ ਵੀ ਨੀ ਚੱਕ ਸਕਦੀ ਲਿਆਉਂਦੀ।
ਨਾ।
ਚੱਕ ਲਿਆਉਂਦੀ ਹੁਣ ਆਉਂਦੀ ਹੋਈ।
ਉਹ ਚੱਕ ਲਾਂਗੇ।
ਮੈਂ ਤਾਂ ਦੇਖੀ ਐਂ ਜ਼ਖਮ ਹੋ ਗਿਆ ਕੱਲ੍ਹ।
ਸੀਮੈਂਟ ਨਾਲ ਹੋ ਗਏ, ਸੀਮੈਂਟਾਂ ਦੇ ਨਾਲ।
ਥੋੜਾ ਜਿਹਾ ਬਚਦਾ ਪਿਆ, ਉਹ ਤਾਂ ਪਾ ਕੇ ਨਹੀਂ ਕਿਤੇ ਹੋਰ ਰੱਖ ਲਿਓ, ਉਹਨੂੰ ਸਾਂਭ ਕੇ ਦੋ ਥੈਲੀਆਂ 'ਚ ਪਾ ਕੇ।
ਹੂੰ।
ਉਹ ਫੱਟੀ 'ਚ ਪਾਟਿਆ ਕਰਿਆ, ਇਹ ਕਿਹੜਾ ਦਿਖੂਗਾ ਚੱਲ।
ਕਿੱਥੇ ਆ?
ਉਹੀ
ਲੈ ਫੜ, ਹੁਣ ਤਾਂ ਵੀ ਦਿੱਤੀ ਸੋਹਣੀ। ਲੈ ਹੁਣ ਫੜਾ ਦੱਸ ਕੀ ਕਰਨਾ।
ਆਹ ਤੀ ਪੈਂਟ।
ਪੈਂਟ ਦੇੜ ਤੇ।
ਡੇਢ ਤੀ।
ਲੈ ਇਧਰੋਂ ਦੇੜਤੀ, ਇਧਰੋਂ ਦੇੜੀ।
ਉਧਰੋਂ ਵੀ ਰਹਿੰਦੀ ਆ, ਮੈਂ ਦੇਣ ਦੀ। ਕਿਹੜੇ ਦਿਨ ਦਾ ਹੋਗਾ ਮੇਲਾ?
ਦਿਨ ਅੱਜ ਕੀ ਦਿਨ ਹੈਗਾ?
ਐਤਵਾਰ ਹੈ।
ਐਤਵਾਰ। ਮੈਨੂੰ ਲੱਗਦਾ ਆਉਂਦੇ ਸੋਮਵਾਰ ਦਾ ਪਹਿਲਾ ਦਿਨ ਹੋਊਗਾ ਸ਼ਾਇਦ।
ਕਿਹੜਾ ਲੱਗਦਾ ਮੇਰੇ ਮੈਨੂੰ ਉਹ ਚੀਜ਼
ਇਹਦਾ ਕੈਮਰਾ ਸਾਫ਼ ਹੈ ਜੀ ਇਹਦੇ ਨਾਲੋਂ, ਦੇਖ।
ਫਿਰ ਬਣਾ ਲਾ ਇਸ ਮੈਨੂੰ ਫੇਰ ਨਹੀਂ ਲੱਗਦਾ।
ਸਾਈਡ ਧੋ ਲਿਆ ਅੱਜ। ਸਾਰੇ ਰਲ ਕੇ ਜਿਹੜੀ ਫਿਰ ਹੁਣ ਧੋ ਲਾਂਗੇ ਨੇ ਇਹਨੂੰ। ਪਿੱਛੇ ਪਿੱਛੇ। ਹੂੰ ਹੂੰ ਜਵਿੰਦਰ, ਹਜੇ ਦੋ ਚਾਰ ਸੰਦ ਸਾਡੇ ਹੋਰ ਖੜੇ ਨੇ ਬਈ ਬਾਹਰ। ਅਸੀਂ ਸਾਡੇ।
ਖਵਾਉਣੇ ਆਪਣੀ ਕੱਟੀ ਨੂੰ ਰੋਟੀ, ਇਹਦੇ ਨੂਨ ਵਾਲੀਆਂ ਰੋਟੀਆਂ ਲਾਉਣੇ ਹੁੰਦੇ ਆ ਕੱਟੀ ਦੀਆਂ। ਆਪਣੀ ਕੱਟੀ ਹੋ ਗਈ ਅੱਜ ਬਾਰਾਂ ਦਿਨਾਂ ਦੀ, ਇਹਨੂੰ ਖਵਾਉਣ ਲੱਗ ਗਏ ਆਪਾਂ ਰੋਟੀ। ਹੌਲੀ ਹੌਲੀ ਲੱਗ ਜੂਗੀ ਕੱਟ ਖਾਣਾ। ਰੋਟੀ ਖਾਂਦੀ ਹੈਗੀ। ਤਿੰਨ ਚਾਰ ਰੋਟੀਆਂ ਸਵੇਰੇ ਲਾ ਦੇਣੀਆਂ ਆਪਾਂ, ਸ਼ਾਮ ਨੂੰ ਲਾ ਕੇ ਖਵਾ ਦੇਣੀ ਹੈਗੇ। ਇਹ ਸਾਡੀ ਬਹੁਤ ਪਿਆਰੀ ਕੱਟੀ ਹੈਗੀ। ਝਾਕ ਦੀ ਦੇਖ ਕਿਵੇਂ ਆ ਨਾ ਸਮਝ ਤਾਂ ਕਿਵੇਂ ਝਾਕਣ ਲੱਗ ਰਹੀ ਹੈ।
ਹੂੰ।
ਲੈ ਖਾ ਲੈ। ਇਹ ਦੇਖੀ ਥੋੜਾ ਹੀ ਦਿਨਾਂ ਦਾ ਸਾਰੀ ਹੱਥ ਚ ਖੋ ਕੇ ਖਾਇਆ ਕਰੂ ਰੋਟੀ ਕੱਟੇ ਵਾਂਗੂ। ਕਿਵੇਂ ਉਹਨਾਂ ਕੱਟਾ ਖਾਂਦਾਗਾ। ਇਹ ਓਏ ਓਏ ਜਾ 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 ਉਰਾਂ ਜਾ, ਦੇਖਿਆ ਉਹਦੀ ਵੀ ਨੀ ਉਰਾਂ ਹਲੇ ਮੂੰਹ ਚ ਨਹੀਂ ਪਾਉਂਦੀ ਇਹਦੇ ਰੋਟੀ। ਮੂੰਹ ਖਾਲੀ ਹੋ ਗਿਆ ਫਿਰ ਖਾ ਲਈ। ਓਏ ਤੇਰੇ ਖਾਈ ਨੂੰ ਕੱਢ ਕੇ ਮੂੰਹ ਚੋਂ, ਇਹਨੂੰ ਹੀ ਖਾਂਦੀ ਖਾਂ।
ਮੇਰੀ ਸਿਆਣੀ ਮੇਰੀ ਕੱਟੀ। ਐਵੇਂ ਤਾਂ ਕੱਟੀਆਂ ਦਾ ਵੀ ਮੋਹ ਹੁੰਦਾ ਗਾ, ਛੋਟੀ ਛੋਟੀਆਂ ਦਾ। ਹਨਾ ਸਾਹਿਬ?
ਹਾਂ।
ਦੇਖਿਆ ਨੀ ਚੌੜ ਦੇਖੀ ਕਿੰਨੀ ਕਰਦੀ ਹੈ ਮੇਰੇ ਨਾਲ। ਦੇਖ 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 ਤਾਂ ਦੇਖ ਮੂੰਹ ਕਨੀ।
ਦੇਖ ਰਹੀ ਹਾਂ ਮੰਮੀ, ਮੇਰੇ ਤਾਂ ਕੀ ਕਰੀ ਆ? ਤੇਰੀ ਉਂਗਲੀ ਨੂੰ ਖਾਣਾ ਚਾਹੁੰਦੀ ਆ, ਜਿਵੇਂ ਕਿ ਮੇਰੀ ਨੂੰ ਚਾਹੁੰਦੀ ਆ।
ਹੂੰ ਨਹੀਂ ਕਰਦੀ, ਨਹੀਂ ਕਰਦੀ। ਦੇਖਾਂ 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 ਜੋ ਤਾਂ ਕੱਟੀ ਨੂੰ ਰੋਟੀ ਲੈ। ਤੇਰੇ ਤਾਂ ਨਹੀਂ ਖਾਂਦੀ ਸਭ ਜੇ ਤਾਂ ਮੈਂ ਖਵਾਉਣੀ ਪੁੱਤ।
ਉਂਗਲੀ ਉਂਗਲੀ ਖਾਂਦੀ।
ਆਏ ਨਹੀਂ ਖਾਂਦੀ ਹੈਗੀ। ਲੈ ਮੈਂ ਖਵਾਵਾਂ। ਪਾਤੀ ਵਾ ਪਾਤੀ ਮੂੰਹ ਚ। ਚੱਕ ਆਪਾਂ ਨੂੰ ਦੋ ਵਾਰੀ ਤਾਂ ਕੁਦਰਤ ਵੱਲੋਂ ਆਪਾਂ ਨੂੰ ਚੀਜ਼ ਫ੍ਰੀ ਮਿਲਦੀ ਆ।
ਹਾਂ। ਹਾਂ।
ਤੀਜੀ ਵਾਰੀ ਜੇ ਆਪਾਂ ਨੂੰ ਲੋੜ ਪਵੇ, ਆਪਾਂ ਨੇ ਲੈਣੀ ਹੋਵੇ, ਤਾਂ ਬਹੁਤ ਮਹਿੰਗੀ ਚੀਜ਼ ਮਿਲਦੀ ਆਪਾਂ ਨੂੰ।
ਦੰਦ।
ਹੈਂ?
ਦੰਦ।
ਦੰਦ ਦੰਦ, ਹਾਂ ਸਹੀ ਗੱਲ ਹੈ ਤੇਰੀ।
ਹਾਂ।
ਤੈਨੂੰ ਪਹਿਲਾਂ ਪਤਾ ਸੀ, ਨਹੀਂ ਨਹੀਂ ਪਤਾ ਲੱਗ ਸਕਦਾ ਕਿ ਮੈਂ ਕੱਟਣ ਨੂੰ।
ਐਸਾ ਅੱਛਾ ਨਹੀਂ, ਮੇਰੀ ਲੱਤ ਲੱਗ ਗਈ।
ਤੈਨੂੰ ਵੀ ਦੋ ਵਾਰੀ ਤਾਂ ਜ਼ਿੰਦਗੀ 'ਚ ਫ੍ਰੀ ਮਿਲਦੇ ਨੇ। ਇੱਕ ਵਾਰੀ ਤਾਂ ਸੱਤ ਅੱਠ ਮਹੀਨੇ ਬਾਅਦ ਆਉਂਦੇ ਨੇ ਦੁੱਧ ਦੰਦ, ਉਹ ਇੱਕੇ ਤੋਂ ਬਾਅਦ ਤੇ ਫਿਰ ਨਿਕਲ ਕੇ ਦੁਬਾਰਾ ਆਉਂਦੇ ਨੇ, ਇਹ ਤੋਂ ਬਾਅਦ ਤੀਜੀ ਵਾਰੀ ਨਹੀਂ ਆਉਂਦੇ।
ਨਾ ਕਰਿਆ ਕਰ ਨਾ।
ਦੇਖ ਦੇਖ ਦੇਖ।
ਦੇ।
ਉਹਦੇ ਮਾੜੇ ਜਿਹੇ ਕੱਪੜੇ ਲਾ ਲਿਆ ਤੇ ਕਾਹਦੇ ਜਾਂਦੇ ਸਾਹਮਣੇ ਹੀ ਮੈਂ ਤਾਂ ਬੁੜੀਆਂ ਕਰਦੇ ਨੇ ਕੱਟੀਆਂ ਦਾ ਮਾਰ ਇਹ ਸਾਰੀਆਂ ਪੂਰਾ।
ਬਾਪੂ ਨੂੰ ਕਹਿ ਦੀ ਬਾਲਟੀ ਪਾਣੀ ਦੇ ਦੇ, ਕਹਿੰਦਾ ਮੈਨੂੰ ਤਾਂ ਪਾਣੀ ਦੇ ਦੇ, ਆਪਦਾ ਆਪਦਾ ਪਾਣੀ ਦੀ ਬਾਲਟੀ ਨਹੀਂ ਬੰਦਾ, ਮੈਨੂੰ ਪਾਣੀ ਲੈ ਕੇ ਆ, ਗਲਾਸ ਪਾਣੀ ਲੈ ਕੇ ਆ। ਚੰਗਾ ਲੈ ਕੇ ਆ ਜਾ। ਹਾਂ ਹਾਂ, ਲੈ ਕੇ ਆ, ਲੈ ਕੇ ਆ ਜਾ। ਲੈ ਆਉਣੀ ਆ। ਲੈ ਫੜ। ਲੈ ਫੜ ਲੈ ਹੁਣ।